ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਲੱਡੂ ਸਾਡਾ ਆ ਚੁੱਕਿਆ ਸਕੂਲੋਂ। ਆਪਾਂ ਹੁਣ ਦਿਖਾਉਂਦੇ ਹਾਂ ਤੁਹਾਨੂੰ ਲੱਡੂ ਨੂੰ।
ਆ ਕਿਹੜੀ ਐਰੋਪਲੇਨ? ਇਹ ਕਿਹੜੀ ਆ ਪਲੇਨ?
ਗੱਲਾਂ ਸੁਣਿਓ, ਗੱਲਾਂ ਇਹਦੀਆਂ।
ਉਹ ਕਿਹੜੀ ਆ?
ਉਹ ਪੁੱਤ ਉੱਪਰ ਉੱਡੀ ਹੋਈ ਆ।
ਉਹ ਰੀ ਰੀ ਉਹ ਰੀ ਐਰੋਪਲੇਨ।
ਯੈਸ।
ਕੀ ਕਰਦੇ ਹੋ ਤੁਸੀਂ?
ਉਹ ਬਾਹਰ ਪਲੇਨ ਉੱਡਦੀ ਜਾਂਦੀ ਸੀ। ਨਹੀਂ, ਉਹ ਏਦਾਂ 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 ਕਰਦੀ ਜਾਂਦੀ, ਏਦਾਂ ਏਦਾਂ ਕਰਦੀ ਜਾਂਦੀ। ਉਹ ਰੈਸਕਿਊ ਟੀਮ, ਉਹ ਰੈਸਕਿਊ ਟੀਮ, ਉਹ ਰੈਸਕਿਊ ਪਲੇਨ ਆ।
ਹਾਂ। ਟੀਮ। ਰੈਸਕਿਊ ਟੀਮ ਨੇ ਕੀ ਕੀਤਾ ਫਿਰ?
ਫਿਰ ਉਹਨੇ ਉਹ ਪਟਾਕਾ ਮਾਰਿਆ।
ਕਾਹਦਾ ਪਟਾਕਾ ਮਾਰਿਆ?
ਉਹ ਇਹਦਾ ਕਰਿਆ ਉਹਨੇ।
ਰੈਸਕਿਊ ਟੀਮ ਨੇ ਫੜ ਲਿਆ। ਅੱਛਾ, ਉਹਨੇ ਪਟਾਕਾ ਮਾਰਿਆ ਹੈ।
ਨਾ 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 ਨਾ।
ਨਵਾਈ।
ਨਹੀਂ।
ਅੱਛਾ ਠੀਕ ਆ, ਲੋਡ ਲੈ ਲੋਡ ਲੈ ਕੇ ਚੱਲਿਆ ਕਿੱਥੇ ਆ ਤੂੰ?
ਇਹ ਅਮਰੀਕਾ।
ਹਾਂ, ਕਿੱਥੇ ਚੱਲਿਆ?
ਅਮਰੀਕਾ।
ਅਮਰੀਕਾ ਕੌਣ ਆ? ਹੈ ਨਵਾਜ?
ਅਮਰੀਕਾ।
ਅਮਰੀਕਾ ਕੌਣ ਆ?
ਮਾਮੇ ਕੋਲ।
ਮਾਮੇ ਕੋਲ। ਮਾਮੇ ਕੋਲੇ ਲੋਡ ਲੈ ਕੇ ਆਉਣਾ।
ਨਹੀਂ, ਨਹੀਂ ਕਰਨਾ।
ਅੱਛਾ, ਮੇਰੀ ਗੱਲ ਸੁਣੋ, ਉਸ ਦਿਨ ਤੁਸੀਂ ਲੋਡ ਲੈ ਕੇ ਗਏ ਸੀ, ਮਾਮੇ ਨੇ ਦਾਲ ਬਣਾਈ ਸੀ, ਚਿਕਨ ਨਹੀਂ ਬਣਾਇਆ ਸੀ?
ਬਣਾਇਆ ਸੀ।
ਬਣਾਇਆ ਸੀ। ਅੱਜ ਕਹਿਣਾ ਕਿ ਮੈਂ ਹੋਰ ਚਿਕਨ ਲੈ ਕੇ ਜਾਣਾ, ਨਾਲੇ ਘਰੇ ਲੈ ਕੇ ਜਾਣਾ ਮੈਂ, ਠੀਕ ਆ?
ਓਕੇ।
ਹਾਂ।
ਡੈਡੀ ਆੜੇ ਨਾ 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 ਨਾ।
ਤੇ ਇੱਧਰ ਨਾ ਦੀਦੀ ਨੇ ਬਹੁਤ ਵੱਡਾ ਸਾਡੇ ਨਾਲ ਧੋਖਾ ਕੀਤਾ ਆ। ਆ ਦਿਖਾਇਓ ਮਾੜੀ ਜੀ ਮਹਿੰਦੀ ਆਪਦੀ। ਕੱਲੇ ਕੱਲੇ ਜਵਾਕ ਨੂੰ ਸਕੂਲੋਂ ਲੈਣ ਗਏ ਸੀ, ਮਹਿੰਦੀ ਲਵਾ ਕੇ ਆ ਗਏ। ਇੱਧਰ ਕੁਛ ਵੀ ਨਹੀਂ ਲਵਾਇਆ, ਕੱਲੀਆਂ ਚੂੜੀਆਂ ਚੜਾ ਲਿਆਂਦੀਆਂ। ਕੋਈ ਨਹੀਂ, ਯਾਦ ਰਹੂਗਾ ਮੈਨੂੰ। ਤੇ ਹੋਰ ਫਿਰ ਤੁਸੀਂ ਆਪਣੇ ਪੇਕੇ ਜਾਣਾ ਰੱਖੜੀਆਂ ਤੇ ਹੈ?
ਯੈਸ।
ਲੈ ਜਾ ਭੈਣੇ, ਮੈਂ ਵੀ ਆਪਦੇ ਸਹੁਰੇ ਜਾਣਾ, ਬਹੁਤ ਟਾਈਮ ਹੋ ਗਿਆ।
ਉਹ ਇੱਥੇ ਹੀ ਰਹੀ, ਇਹਨੂੰ ਛੱਡ ਜਾਣਾ।
ਨਹੀਂ, ਦੱਸੋ ਵੀ ਤੁਸੀਂ ਕੀ ਕਰ ਰਹੇ ਹੋ?
ਚਿੱਬੜਾਂ ਦੀ ਚਟਨੀ ਖਾਣੀ ਹੈ?
ਖਾਵਾਂਗੇ, ਖਾਵਾਂਗੇ।
ਕਿੰਨੀ ਸੋਹਣੀ ਬਣੀ ਹੈ ਹਨਾ?
ਹੂੰ।
ਦੇਖ।
ਤੜਕਣੀ ਆਉਣੇ?
ਤੜਕਣੀ ਆ।
ਓਕੇ, ਸਰੋਂ ਦੇ ਤੇਲ 'ਚ?
ਨਹੀਂ ਨਹੀਂ, ਦੇਸੀ ਘਿਓ ਚ। ਸਾਨੂੰ ਚਿੱਬੜੀ ਮਸਾਂ ਲੱਭੇ ਆ।
ਆਹੋ, ਬਾਕੀ ਬੱਚੇ ਮੇਰੇ ਸਹੁਰੇ ਲੈ ਕੇ ਜਾਣੇ ਆ ਆਪਾਂ, ਠੀਕ ਆ? ਉੱਥੇ ਬਣਾਵਾਂਗੇ। ਤੇ ਭਾਜੀ ਇੱਧਰ ਟੀਵੀ 'ਚ ਵਿਅਸਤ ਨੇ, ਉਧਰ ਉਹ ਖੇਡਾਂ 'ਚ ਵਿਅਸਤ ਆ, ਉਹਨੇ ਅਮਰੀਕਾ ਜਾਣਾ ਉਹਦੇ ਮਾਮੇ ਕੋਲੇ। ਇੱਧਰ ਲੱਡੂ ਦੀ ਮੰਮੀ ਚਟਣੀ ਬਣਾਉਣ 'ਚ ਵਿਅਸਤ ਆ, ਲੱਡੂ ਦੀ ਮਾਮੀ ਵਲੌਗ ਬਣਾਉਣ 'ਚ ਵਿਅਸਤ ਆ, ਸਾਰੇ ਆਪੋ ਆਪਦੇ ਕੰਮ ਲੱਗੇ ਆ।
ਇਹ ਕਿੰਨਾ ਸੋਹਣਾ ਰੰਗ ਆਇਆ, ਰੈਡ ਰੈਡ ਹਨਾ?
ਕਿਵੇਂ? ਹੂੰ। ਚਿੱਬੜਾਂ ਦੀ ਚਟਨੀ। ਸਵੇਰ ਦੀ ਨੇ ਦੋ ਵਾਰੀ ਰੋਟੀ ਖਾ ਲਈ, ਸਵੇਰ ਦੀ ਵੀ ਖਾ ਲਈ, ਦੁਪਹਿਰ ਦੀ, ਤੇ ਤੁਹਾਡੀ ਆ ਪਹਿਲੇ ਟਾਈਮ ਦੀ ਆ ਰੋਟੀ ਇੱਕ ਤਿੰਨ ਵਜੇ।
ਵੀਰੇ, ਸਾਡੀ ਸਿਹਤ ਦੇਖੋ ਤੇ ਤੁਹਾਡੀ ਸਿਹਤ ਦੇਖੋ।
ਕਹਿੰਦੇ ਇੱਧਰ ਭਿੰਡੀਆਂ ਦੀ ਸਬਜ਼ੀ ਪਾਈ ਆ, ਇੱਧਰ ਚਟਣੀ ਬਣਾਈ ਆ। ਜਦੋਂ ਮੈਂ ਸਾਰਾ ਕੁਝ ਖਾ ਲੈਂਦੀ ਆ, ਬਾਅਦ ਚ ਬਣਦਾ।
ਤੁਸੀਂ ਬੇਸਬਰਿਆਂ ਪਹਿਲਾਂ ਟਾਈਮ ਸਿਰ ਨਿਬੇੜ ਲੈਂਦੇ, ਅਸੀਂ ਸ਼ੌਕ ਨਾਲ ਸਵਾਦ ਨਾਲ ਤਿਆਰ ਕਰੀ ਦੀ, ਫੇਰ ਖਾਈ ਦੀ ਹੈ।
ਹੋਰ ਕੀ। ਨਹੀਂ, ਐਂ ਤਾਂ ਮੈਂ ਅੱਜ ਆਪਦੀ ਦੁਪਹਿਰੇ ਖਿਚੜੀ ਬਣਾਈ ਸੀ। ਮੇਰਾ ਖਿਚੜੀ ਖਾਣ ਨੂੰ ਮਨ ਕਰਦਾ ਸੀ। ਖਿਚੜੀ ਦਾ ਵੀ ਰਿਵਿਊ ਦੱਸਣਾ ਤੁਸੀਂ, ਕਿੰਨਾ ਕੁ ਵਧੀਆ ਚਟਣੀ ਵਧੀਆ ਬਣੀ ਹੈ ਜਾਂ ਖਿਚੜੀ ਵਧੀਆ ਬਣੀ।
ਵੀਰੇ, ਅਸੀਂ ਬਿਮਾਰ ਹੋਣ ਲੱਗਦਾ, ਖਾਈ ਜਾਂਦੀ ਖਾਂਦੇ, ਅਸੀਂ ਵਧੀਆ ਵਧੀਆ ਖਾਂਦੇ।
ਇਹ ਨਹੀਂ, ਇਹ ਖਿਚੜੀ ਉਦੋਂ ਬਣਾਈ ਜਾਂਦੀ ਹੁੰਦੀ ਹੈ ਜਦੋਂ ਹਾਜ਼ਮਾ ਬੇਹਾਜ਼ਮ ਹੋ ਜਾਏ।
ਇਹ ਇਹ ਉਦੋਂ ਜਦੋਂ ਬੰਦਾ ਬੜਾ ਖਾ ਲੇ, ਫਿਰ ਇਹੀ ਕੁਛ ਖਾਣਾ ਪੈਂਦਾ ਬਾਅਦ ਵਿੱਚ।
ਹੋਰ ਕੀ।
ਅਸੀਂ ਡਾਈਟਿੰਗ ਕਰ ਕਰ ਖਾਈਦਾ।
ਸਹੀ ਆ, ਸਹੀ ਆ। ਨਹੀਂ, ਮੈਂ ਵੀ ਅੱਜ ਕੱਲ ਡਾਈਟਿੰਗ ਤੇ ਆ, ਮੈਂ ਚਾਹ ਨਹੀਂ ਪੀਂਦੀ। ਸਭ ਤੋਂ ਵੱਡੀ ਖੁਸ਼ਖਬਰੀ ਇਹ ਆ, ਮੈਂ ਦੁੱਧ ਨੂੰ ਕਦੇ ਮੂੰਹ ਨਹੀਂ ਸੀ ਲਾਇਆ ਹੋਣਾ, ਦੁੱਧ ਪੀਣਾ ਪੈਂਦਾ ਮੈਨੂੰ। ਗਰਮੀ ਆ ਵੀ ਗਰਮੀ।
ਬਹੁਤ ਗਰਮੀ ਆ।
ਜਾਣੀ ਹੁਣ ਇਹਨਾਂ ਨੇ ਮੈਨੂੰ ਆ ਦਿਖਾ ਕੇ ਖਾਣੀ ਆ ਵੀ ਅਸੀਂ ਅੱਜ ਕੀ ਬਣਾਇਆ।
ਮਨੇ ਦਹੀਂ ਖਾਣਾ ਆ? ਦਹੀਂ ਖਾਣਾ।
ਭਾਜੀ ਤਾਂ ਮੂਵੀ 'ਚ ਵਿਅਸਤ ਆ। ਭਾਜੀ, ਮਾੜਾ ਜਿਹਾ ਇੱਧਰ ਹਾਏ ਕਰਿਓ।
ਮੂਵੀ ਦਾ ਵੇਖ ਕੇ ਹੀ ਲਾਈ ਆ, ਮੂਵੀ ਲਾਈ ਇੰਡੀਅਨ।
ਇੰਡੀਅਨ ਮੂਵੀ ਲੱਗਿਆ ਆ। ਭਾਜੀ, ਕੀ ਲਾਇਆ?
ਭਾਜੀ ਮੈਨੂੰ ਕਹਿੰਦਾ ਤੇਰੀ ਕੰਟੈਂਟ ਸਿਲੈਕਸ਼ਨ ਬੜੀ ਮਾੜੀ ਆ, ਆਪਣਾ ਵੇਖੋ, ਇੰਡੀਅਨ ਮੂਵੀ ਦੇਖ ਰਹੇ ਆ।
ਨਹੀਂ, ਮੈਨੂੰ ਵੀ ਆ ਨਾ ਵਧੀਆ, ਸਿਮਰੇ ਨੂੰ ਐਕਸ਼ਨ ਮੂਵੀ ਵਧੀਆ ਲੱਗਦੀ ਆ, ਜੀ ਚਾ ਗਾਣੇ ਗੁਣੇ ਨਹੀਂ, ਜਿਹੜੀ ਉਦਣ ਆਪਾਂ ਦੇਖੀ ਸੀ ਉਹ ਮੇਰੀ ਜਿਹਦਾ ਕੁਛ ਨਿਕਲਿਆ ਹੀ ਨਹੀਂ ਸੀ।
ਸੀਰੀਅਸਲੀ, ਉਹ ਮੂਵੀ ਸੀ ਕਿਸੇ ਪਾਸੇ? ਐਡੀ ਬੇਕਾਰ ਮੂਵੀ ਨਹੀਂ ਮੈਂ ਜ਼ਿੰਦਗੀ 'ਚ ਦੇਖੀ ਕਦੇ।
ਦੀਪੀ ਨੂੰ ਨਾ ਦੋ ਦਿਨ ਔਖਾ ਹੋ ਜਾਂਦਾ ਸੀਰੀਅਲ ਦੇਖਣਾ ਜਿੱਦਣ ਸਿਮਰਾ ਆ ਜਾਂਦਾ, ਕਿਉਂਕਿ ਰਿਮੋਟ ਉਹਦੇ ਉਹਦੀ ਜਿੰਨੀਆਂ ਪੈਂਡਿੰਗ ਪਈਆਂ ਹੁੰਦੀਆਂ ਮੂਵੀਆਂ, ਸਾਰੀ ਦਿਹਾੜੀ ਉਹ ਹੀ ਦੇਖਦਾ। ਉਹ ਫਿਰ ਜਿਹੜੇ ਸੀਰੀਅਲ ਹੁੰਦੇ ਆ, ਉਹ ਫੋਨ ਤੇ ਦੇਖਦੀ ਆ। ਸਾਡੇ ਦਹੀਂ ਵੀ ਬਹੁਤ ਸੋਹਣਾ ਜੰਮਦਾ ਆ। ਚਲੋ ਵੀ
ਐਕਸਪਰਟ ਐਕਸਪਰਟ ਬੰਦੇ ਆ, ਮਾੜੀ ਮੋਟੀ ਗੱਲ ਆ।
ਖਾਓ ਰੋਟੀਆਂ ਹੁਣ ਤੁਸੀਂ, ਸਾਡੇ ਸੌਣ ਦਾ ਟਾਈਮ, ਅਸੀਂ ਮਾੜਾ ਜਿਹਾ ਘੰਟਾ ਕੁ ਸੌਂ ਲਈ।
ਤੁਸੀਂ ਦੇਖਿਓ, ਤੁਸੀਂ ਦੇਖਿਓ।
ਨਹੀਂ, ਅਸੀਂ ਬਸ ਦੇਖ ਲਿਆ ਸੀ। ਖਾ ਲਓ, ਖਾ ਲਓ, ਕੋਈ ਨਹੀਂ। ਰਾਤ ਨੂੰ ਆਪਣੇ ਕੜੀ ਚੌਲ ਪੱਕੇ ਆ, ਕੜੀ ਬਣਾਉਣੀ ਆ ਰਾਤ ਨੂੰ, ਠੀਕ ਆ? ਅੱਜ ਨਹੀਂ ਆਪਾਂ ਪਲਾਨ ਚੇਂਜ ਕਰਨਾ ਵੀ।
ਨਹੀਂ ਮੰਮੀ, ਨਹੀਂ, ਇਹ ਤਾਂ ਉਹਦਾ
ਅੱਜ ਰਾਈਸ, ਹਾਂ, ਕੜੀ ਰਾਈਸ ਨਾਲ
ਹੂੰ
ਇਹ ਛੋਟੀ ਜਿਹੀ ਉਹਨੇ ਥੋੜਾ।
ਦਹੀਂ ਦੇ।
ਹੂੰ ਚਲੋ,
ਨਹੀਂ, ਉਹ ਮੰਮਾ।
ਇੱਧਰ ਦਾਦੀ ਪੋਤਾ ਕਹਿੰਦੇ।
ਬੱਚਾ ਨਹੀਂ ਮੰਮਾ।
ਨਹੀਂ ਬੱਚਾ ਆ ਪੁੱਤ।
ਮੰਮਾ ਦੇਖਿਆ, ਪਰ ਰਾਤ ਨੂੰ ਕਿਹਾ ਆ ਮੰਮਾ।
ਮੰਮਾ ਹੈ ਹੀ ਨਹੀਂ ਉਹਦੀ ਅੱਜ ਹੁਣ ਨਾ ਡੈਡਾ।
ਬਸ ਤੁਹਾਡਾ ਫੇਵਰਟ Song ਆ ਗਿਆ, ਆ ਜਾਓ ਫਿਰ ਆਪਾਂ ਰੋਟੀ ਖਾਣੇ ਨਾਲੇ।
ਚੱਲ ਨਹੀਂ।
ਲਗਾਈ ਤੇ ਅੰਡਰਵੀਅਰ ਤੋਂ ਬੈਠੇ।
ਨਾ ਵੀ ਗਰਮੀ ਆ, ਜਵਾਕ ਨੇ ਵਰਦੀ ਤਾਂ ਲਾਉਣੀ ਸੀ ਹੋਣਾ ਹੈਗੇ, ਹਨਾ ਵੀ। ਚਲੋ, ਅੱਜ ਦਾ ਬਲੌਗ ਸਾਡਾ ਹੀ ਇੰਨਾ ਹੀ ਸੀ। ਓਕੇ ਬਾਏ, ਟਾਟਿਆ ਸਾਰਿਆਂ ਨੂੰ। ਜੇ ਸਾਡੀ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ ਸ਼ੇਅਰ ਕਰਨਾ ਆ। ਖੜ ਜਾ, ਮੈਂ ਫੋਟੋ ਖਿੱਚਣੀ ਆ ਇਹਦੀ। ਲਾਈਕ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਨਹੀਂ ਆਈ ਮੈਂ।